ਰਾਜਪੁਰਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸ਼ਹਿਰ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਚਾਰ ਸਾਥੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਐਸਐਚਓ ਸਿਟੀ ਪ੍ਰੀਤਪ੍ਰੀਤ ਸਿੰਘ ਪੱਟੀ ਨੇ ਦੱਸਿਆ ਕਿ ਰਾਜਪੁਰਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਚਾਰ ਸਾਥੀਆਂ ਨੂੰ ਪੁਲਿਸ ਨੇ ਇੱਕ ਐਕਟਿਵ ਅਤੇ ਦੋ ਮੋਟਰਸਾਈਕਲਾਂ ਸਮੇਤ ਕਾਬੂ ਕਰਿਆ ਇਸ ਤੋਂ ਇਲਾਵਾ ਇਹਨਾਂ ਚੋਰਾਂ ਪਾਸੋਂ 12 ਖੋਤੇ ਦੁਕਾਨਦਾਰਾਂ ਤੋਂ ਚੋਰੀ ਕੀਤੇ ਮੋਬਾਈਲ ਵੀ ਬਰਾਮਦ ਕੀਤੇ ਗਏ ਇਸ ਬੰਦੀ ਹੋ ਕੀ ਕੁਝ ਕਹਿਣਾ ਸੀਗਾ ਐਸਐਚਓ ਸਿਟੀ ਰਾਜਪੁਰਾ ਦਾ ਤੁਸੀਂ ਵੀ ਸੁਣੋ ਆਪੀਨ ਪੰਜਾਬ న్యూਸ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੇ ਦੀ ਰਿਪੋਰਟ ਕੀ ਕਹਣਾ ਚਾਹਦੇ ਹੋ ਲਗਾਤਾਰ ਸ਼ਹਿਰ ਵਿੱਚ ਚੋਰੀ ਦੀ ਵਾਰਦਾਤ ਹੋ ਰਹੀਆਂ ਸੀ ਅੱਜ ਜਿਹੜੇ ਵੀ ਦੋਸ਼ੀ ਕਾਬੂ ਕੀਤੇ ਗਏ ਨੇ ਕਿੰਨੇ ਕ ਦੋਸ਼ੀ ਤੇ ਕੀ ਕੋਈ ਰਿਕਵਰੀ ਹੋਈ ਹੈ ਸ਼ਹਿਰ ਵਿੱਚ ਜੀ ਚੋਰੀ ਦੀ ਵਾਰਦਾਤ ਜੇ ਹੁੰਦੀ ਹੈ ਤਾਂ ਸਾਰੀ ਸਾਡੀ ਪੁਲਿਸ ਰਾਜਪੁਰਾ ਪੁਲਿਸ ਬਹੁਤ ਚੌਕਸ ਆ ਅਤੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਕਰ ਰਹੀ ਹੈ। ਅਸੀਂ ਪਹਿਲਾਂ ਵੀ ਬਹੁਤ ਰਿਕਵਰੀਆਂ ਕੀਤੀਆਂ ਨੇ ਤੇ ਅੱਗੇ ਵੀ ਕਰਦੇ ਰਹਾਂਗੇ। ਇਹ ਸਾਡੀ ਅੱਜ ਦੀ ਰਿਕਵਰੀ ਹੈ ਜਿਹੜੀ ਤੁਹਾਨੂੰ ਅਸੀਂ ਦੱਸੀ ਹੈ ਸਾਰੀ। ਇਹਦੇ ਵਿੱਚ ਅਸੀਂ 2 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ। ਇੱਕ ਐਕਟਿਵਾ ਜੀ ਤੇ ਟੋਟਲ 12 ਮੋਬਾਈਲ ਫੋਨ ਅਸੀਂ ਰਿਕਵਰ ਕੀਤੇ ਨੇ ਜਿਹੜੇ ਵੱਖ-ਵੱਖ ਥਾਂ ਤੋਂ ਖੋਹ ਹੋਏ ਹੋਏ। ਤੇ ਦੋਸ਼ੀ ਕਿੱਥੋਂ ਹੈ ਵਾਲੇ ਕਿੰਨੇ ਦੋਸ਼ੀ ਪੜੇਗੇ। ਟੋਟਲ ਦੋਸ਼ੀ 4 ਫੜੇ ਗਏ ਨੇ ਜੀ ਆਡ-ਆਡ ਮੁਕੱਦਮਿਆਂ ਵਿੱਚ ਲੋਕਲ ਰਹਿਣ ਵਾਲੇ ਨੇ ਕੋਈ ਨੇੜੇ ਤੇੜੇ ਰਾਜਪੁਰੇ ਦੇ ਰਹਿਣ ਵਾਲੇ ਨੇ ਕੀ ਲੱਗਦਾ ਜੀ ਨਸ਼ਾ-ਨਸ਼ਾ ਕਰਕੇ ਕਰਦੇ ਸਨ ਜੇ ਪਹਿਲਾਂ ਵੀ ਕ੍ਰਾਈਮ ਇਹਨਾਂ ਦਾ ਪਿਛਲਾ ਹੈਗਾ ਇਹਨਾਂ ਦੀ ਜੀ ਤਫ਼ਤੀਸ਼ ਚੱਲ ਰਹੀ ਆ ਪਰ ਜੋ ਮੁੱਖ ਕਾਰਨ ਆਇਆ ਇਹਨਾਂ ਦਾ ਵੀ ਨਸ਼ੇ ਦੀ ਤੋੜ ਨੂੰ ਮਟਾਉਣ ਲਈ ਇਹ ਕ੍ਰਾਈਮ ਕਰਦੇ ਨੇ ਜਿਹੜੇ ਐਕਟਿਵਾ ਮਾਲਕ ਨੇ ਜਾਂ ਬਾਈਕ ਮਾਲਕ ਕਰਵਾਉ ਦਾ ਪਤਾ ਲੱਗਾ ਕਿ ਕਿਤੋਂ ਕਿਤੋਂ ਜੀ ਹਾਲੇ ਅਸੀਂ ਇਹਨਾਂ ਦੀ ਰਿਕਵਰੀ ਕੀਤੀ ਆ ਬਾਕੀ ਅਸੀਂ ਅੱਗੇ ਇਸ ਦੀ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਮਾਲਕਾਂ ਤੱਕ ਇਹਨਾਂ ਦੀ ਚੀਜ਼ਾਂ ਨੂੰ ਜ਼ਰੂਰ ਪਹੁੰਚਾਵਾਂ ਜਿਹੜੇ ਮੋਬਾਈਲ ਚੋਰੀ ਦੇ ਮਿਲੇ ਨੇ ਕੋਈ ਕੋ ਦੁਕਾਨਦਾਰ ਨੇ ਮਿਲੇ ਨਹੀਂ ਜਾਂ ਕਿਤੇ ਲੋਕਾਂ ਦੇ ਕੋਲ ਕੋਈ ਆਟ-ਆਟ ਲੋਕਾਂ ਦੇ ਵੀ ਮਿਲੇਗੇ ਨੇ ਜੀ ਦੁਕਾਨਾਂ ਦੇ ਵੀ ਟੋਟਲ 12 ਮੋਬਾਈਲ ਅਸੀਂ ਰਿਕਵਰ ਕੀਤੇ ਕਈ ਸੋਨੇ ਦੇ ਗਹਿਣੇ ਵੀ ਔਰਤਾਂ ਦੇ ਚੋਰੀ ਹੋਏ ਨੇ ਉਹਦਾ ਜੀ ਕੋਈ ਰਿਕਵਰੀ ਹੋਈ ਹੈ ਹੁਣ ਤੱਕ ਉਹਨਾਂ ਦੇ ਜੀ ਪਿੱਛੇ ਅਸੀਂ ਰਿਕਵਰੀਆਂ ਕੀਤੀਆਂ ਨੇ ਪਰ ਹੁਣ ਜਿਹੜੀ ਤੁਸੀਂ ਕਹਿ ਰਹੇ ਹੋ ਅੱਜ ਦੀ ਡੇਟ ਵਿੱਚ ਕੋਈ ਨਹੀਂ ਹੈਗੀ ਸਾਡੇ ਸੋਰਸ ਪੂਰੇ ਲਾਏ ਹੋਏ ਨੇ ਸਾਡੀ ਰਾਜਪੁਰਾ ਪੁਲਿਸ ਦੀ ਪੂਰੀ ਟੀਮ ਚੌਕਸਾ ਤੇ ਅਸੀਂ ਜਲਦ ਹੀ ਸਾਰੀਆਂ ਰਿਕਵਰੀਆਂ ਕਰ ਲਵਾਂਗੇ ਸਰ ਕੀ ਤਾਰਾ ਇਹਨਾਂ ਤੇ ਚੋਰੀ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਕੀਤੇ ਨੇ ਤੇ ਖੋਹ ਦੀ ਧਾਰਾ ਦੇ ਤਹਿਤ ਕੀਤੇ ਗਾਜਬਰਾਦ ਭੋਗਲਾ ਰੋਡ ਤੇ ਕਾਫੀ ਵਾਰਦਾਤ ਹੁੰਦੀਆਂ ਨੇ ਉਹਦੇ ਨੂੰ ਲੈ ਕੇ ਕੋਈ ਪੁਲਿਸ ਕਿੰਨੀ ਕੁ ਤਨਾਤ ਕੀਤੀ ਹੈ ਉਹਨੂੰ ਲੈ ਕੇ ਜੀ ਅਸੀਂ ਸਾਡੀ ਪੀਸੀਆਰ ਦੀਆਂ ਪੂਰੇ ਸ਼ਹਿਰ ਵਿੱਚ ਪੰਜ ਪਾਰਟੀਆਂ ਹਰ ਸਮੇਂ ਤਨਾਤ ਰਹਿੰਦੀਆਂ ਨੇ 24 ਘੰਟੇ ਉਸ ਤੋਂ ਇਲਾਵਾ ਸਾਡੇ ਚੌਂਕੀ ਇੰਚਾਰਜ ਕਸਤੂਰਬਾ ਚੌਂਕੀ ਇੰਚਾਰਜ ਫੋਕਲ ਪੁਆਇੰਟ ਤੇ ਸਾਡੇ ਥਾਣੇ ਦੀ ਤਿੰਨਾਂ ਸਾਡੀ ਪਾਰਟੀਆਂ ਦੀ ਟੀਮ ਹਰ ਵੇਲੇ ਸ਼ਹਿਰ ਵਿੱਚ ਚੌਕਸੀ ਨਾਲ ਪੂਰੀ ਗਸ਼ਤ ਕਰਦੀਆਂ ਰਹਿੰਦੀਆਂ ਨੇ ਸਾਰੇ ਜਿਹੜਾ ਸਿਆਸੀ ਗੱਲਾਂ ਵਿਚਾਰੀਆਂ ਸਭ ਪੁਲਿਸ ਤੇ ਰੋਪ ਲਾਏ ਜਾ ਰਹੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ ਮੈਂ ਇੱਕੋ ਚੀਜ਼ ਕਹਿਣਾ ਚਾਹੂੰਗਾ ਜੀ ਜਿਹੜੀ ਪੁਲਸਾ ਪੂਰੀ ਮਸਤਾਇਦਾ ਆਪਣੀ ਡਿਊਟੀ ਪੂਰੀ ਤੰਦੇਹੀ ਨਾਲ ਕਰ ਰਹੀ ਆ ਮੇਰੀ ਰਿਕਵੈਸਟ ਵੀ ਆ ਸਾਰਿਆਂ ਨੂੰ ਵੀ ਇਸ ਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ ਜਿਹੜੇ ਕ੍ਰਾਈਮ ਹੋ ਰਹੇ ਨੇ ਸਾਨੂੰ ਰਿਪੋਰਟਿੰਗ ਕੀਤੀ ਜਾਵੇ ਤਾਂ ਜੋ ਅਸੀਂ ਉਸ ਦਾ ਹੱਲ ਲੱਭ ਸਕੀਏ ਤੇ ਉਸ ਨੂੰ ਜਲਦ ਤੋਂ ਜਲਦ ਟ੍ਰੇਸ ਕਰ ਸਕੀਏ ਹਾਂ ਮੇਰੀ ਇਹ ਵੀ ਅਪੀਲ ਆ ਸਾਰਿਆਂ ਨੂੰ ਜੇ ਕਿਸੇ ਨੂੰ ਕੋਈ ਸ਼ਿਕਾਇਤ ਹੁੰਦੀ ਆ ਜਾਂ ਕੋਈ ਸ਼ੱਕੀ ਆਦਮੀ ਕਿਸੇ ਨੂੰ ਲੱਗਦਾ ਤਾਂ ਸਾਨੂੰ ਇਨਫੋਰਮੇਸ਼ਨ ਟਾਈਮ ਲੀ ਦਿੱਤੀ ਜਾਵੇ ਤਾਂ ਜੋ ਅਸੀਂ ਉਸ ਤੇ ਐਕਟ ਕਰ ਸਕੀਏ ਸਰ ਕੁਝ ਪੋਲੀਟੀਕਲ ਬੰਦਿਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇ આરોપી ਨਾ ਫੜੇਗੇ ਤਾਂ ਕੱਲ ਅਸੀਂ 1 ਵਜੇ ਬਾਜ਼ਾਰ ਬੰਦ ਕਰਕੇ ਤਰਨਾਂ ਉਹਨਾਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਹੁਣ ਕਿਉਂਕਿ આરોપી ਫੜੇ ਗਏ ਨੇ ਜੇ ਅਸੀਂ આરોપી ਫੜਦੇ ਹਾਂ ਥੋੜਾ ਤੁਸੀਂ ਸਮਝੋ ਇਸ ਗੱਲ ਨੂੰ ਜਦ ਕ੍ਰਾਈਮ ਹੁੰਦਾ ਉਸ ਨੂੰ ਸਾਨੂੰ ਟੈਕਨੀਕਲ ਟੰਗ ਨਾਲ ਟ੍ਰੇਸ ਕਰਨ ਵਿੱਚ ਥੋੜਾ ਜਿਹਾ ਟਾਈਮ ਲੱਗਦਾ ਸਾਨੂੰ ਉਹ ਟਾਈਮ ਸਾਨੂੰ ਮਿਲਣਾ ਚਾਹੀਦਾ ਜਿਵੇਂ ਅਸੀਂ ਆ ਹੁਣ ਇੰਨੇ ਰਿਕਵਰੀ ਕੀਤੀ ਹੈ ਜਿਹੜੀ ਅੱਜ ਇਹ ਰਿਕਵਰੀ ਹੋਈ ਆ ਇਹ ਵੀ ਸਾਡੀ ਟੈਕਨੀਕਲ ਟੀਮ ਦੀ ਹੈਲਪ ਨਾਲ ਤੇ ਪੁਲਿਸ ਦੀ ਮਸਤੈਦੀ ਨਾਲ ਹੀ ਹੋਈ ਆ ਜਿਹੜੀ ਹੁਣ ਹੋਰ ਵੀ ਤੁਸੀਂ ਕਰਾਇਮ ਦੀ ਕਹਿ ਰਹੇ ਹੋ ਤਾਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਅਸੀਂ ਟਰੇਸ ਕਰਕੇ ਦਿਖਾਵਾਂ ਸਰ ਲੋਕਾਂ ਨੂੰ ਕੋਈ ਸਨੇਹਾ ਡਰ ਜਿਵੇਂ ਲੋਕਾਂ ਚ ਦਹਿਸ਼ਤ ਦਮਾ ਅਸੀਂ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਜੀ ਡਰ ਦੀ ਭਾਵਨਾ ਮਨ ਵਿੱਚ ਬਿਲਕੁਲ ਨਾ ਲੈ ਕੇ ਆਓ ਤੁਸੀਂ ਰਾਜਪੁਰੇ ਵਿੱਚ ਬਿਲਕੁਲ ਸੇਫ ਹੋ ਸਾਡੀ ਸਾਰੀ ਟੀਮ ਤੁਹਾਡੇ ਲਈ ਹਮੇਸ਼ਾ ਹਾਜ਼ਰ ਆ ਹਮੇਸ਼ਾ ਡਿਊਟੀ ਵਿੱਚ ਅਸੀਂ ਤਤਪਰ ਆ ਤੁਹਾਡੇ ਲਈ ਤੇ ਕਿਰਪਾ ਕਰਕੇ ਡਰ ਦਾ ਮਾਹੌਲ ਨਾ ਬਣਾਇਆ ਜਾਵੇ ਤੇ ਆਪਣਾ ਮਾਹੌਲ ਰਾਜਪੁਰੇ ਦਾ ਸ਼ਾਂਤ ਨੁਮਾ ਹੋਣਾ ਸਰ ਜੀ ਕਿਹੜੀ ਲੋਕੀ ਨੇ ਜਿਹੜੇ ਹਨ ਕਿ ਵੀ ਅ ਅੱਜ ਦਿਨ ਪਰ ਦਿਨ ਵੱਧਦੇ ਚਲੇ ਜਾ ਰਹੇ ਨੇ ਇਹ ਆਪਣੇ ਜਿਹੜੀ ਇਨਸੀਡੈਂਸ ਆਈਆਂ ਉਹ ਸਨੇਚਿੰਗ ਹੋ ਗਈ ਹੋਰ ਹੋ ਗਿਆ ਕਈ ਚੀਜ਼ਾਂ ਵੱਧ ਗਈਆਂ ਜੀ ਇੱਥੇ ਜਿਹੜੇ ਵੱਖ-ਵੱਖ ਲੋਕ ਹੁੰਦੇ ਨੇ ਜੀ ਇਹ ਤਾਂ ਹੁਣ ਕ੍ਰਾਈਮ ਸੋਲਵ ਕਰੇ ਤੇ ਇਨਵੈਸਟਿਗੇਟ ਕਰੇ ਤੇ ਉਹਨੂੰ ਜੇ ਅਸੀਂ ਫੜਦੇ ਆ ਫੇਰ ਪਤਾ ਲੱਗਦਾ ਕੌਣ ਨੇ ਜੀ ਸਰ ਕੁਝ ਪੋਲੀਟੀਕਲ ਦਾ ਮਾਇਆ ਲੱਗਦਾ ਜਿੱਦਾਂ ਮੈਂ ਕੋਈ ਵਾਰਤਾਂ ਦੇਖਦੇ ਪੋਲੀਟੀਕਲ ਕੁਝ ਜ਼ਿਆਦਾ ਹੀ ਮਤਲਬ ਇਸ ਚੀਜ਼ ਨੂੰ ਓਕਸਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮੈਂ ਦੁਬਾਰਾ ਰਿਕੁਐਸਟ ਕਰੂੰਗਾ ਵੀ ਇਸ ਚੀਜ਼ ਨੂੰ ਪੋਲੀਟੀਕਲ ਰੰਗਤ ਨਾ ਦਿੱਤੀ ਜਾਵੇ ਇੱਕ ਰਾਜਪੁਰ ਆਪਣਾ ਬੜਾ ਸ਼ਾਂਤਨੁਮਾ ਸ਼ਹਿਰ ਆ ਇਸ ਨੂੰ ਇਸ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ ਠੀਕ ਹੈ